ਕਿਸਾਨ ਦੋਸਤੋ, ਸਤਿ ਸ੍ਰੀ ਅਕਾਲ। ਇੱਕ ਜਿਵੇਂ ਆਪਣੇ ਨਦੀਨ ਹੋ ਜਾਂਦੇ ਨੇ, ਉਸ ਤਰ੍ਹਾਂ ਦੀ ਇੱਕ ਫਰੀ ਦੀ ਫਸਲ ਹੈ, ਇਹਦਾ ਨਾਮ ਬਾਥੂ ਹੈ। ਤੇ ਇੱਕ ਬੂਟੇ ਤੇ ਬਹੁਤ ਜ਼ਿਆਦਾ, ਹਰੇਕ ਐਤਵਾਰ ਨੂੰ ਅਸੀਂ ਤੋੜਦੇ ਹਾਂ ਤੇ ਇੱਕ ਬੂਟੇ ਤੇ ਜਾਣੀ ਬਹੁਤ ਜ਼ਿਆਦਾ ਗੁੱਟੀਆਂ ਹੋ ਜਾਂਦੀਆਂ ਨੇ ਤੇ ਇਹ ਲਗਾਤਾਰ ਝਾੜ ਦਿੰਦਾ ਰਹੂਗਾ। ਜਿਵੇਂ ਹੁਣ ਕਿਸਾਨ ਮੰਡੀ ਚ ਆਉਂਦੇ ਆ ਤਾਂ ਜਿਹੜਾ ਲੋਕ ਆਪਣੇ ਅਗੇਤਾ ਸਾਗ ਬੀਜਦੇ ਨੇ, ਸਾਗ ਦੇਖੋ ਤੋੜੀਆ ਚੱਲ ਪੈਂਦਾ, ਪਾਲਕ ਚੱਲ ਪੈਂਦੀ ਆ, ਪਰ ਕਿਉਂਕਿ ਬਾਥੂ ਆਪਣੇ ਕੋਲ ਜਿਹੜਾ ਦੇਸੀ ਆ, ਉਹ ਇੱਕ ਸਿਆਲ ਦੀ ਫਸਲ ਹੁੰਦੀ ਆ, ਪਰ ਉਹ ਅਗੇਤਾ ਨਹੀਂ ਉੱਗਦਾ। ਇਹ ਤੁਹਾਡੀ ਇੱਕ ਫਰੀ ਦੀ ਨਦੀਨਾ ਵਾਂਗ ਉੱਗਣ ਵਾਲੀ ਫਸਲ ਹੈ ਤੇ ਇਸ ਤਰ੍ਹਾਂ ਲਗਾਤਾਰ ਉੱਗਦਾ ਰਹਿੰਦਾ। ਜੇ ਹੁਣ ਮੈਂ ਤੁਹਾਨੂੰ ਪੁਰਾਣੀਆਂ, ਆਹ ਦੇਖੋ, ਪਹਿਲਾਂ ਆਪਾਂ ਇੱਕ ਬੂਟੇ ਦੀ ਆਹ ਟਾਹਣੀ ਵੱਢੀ ਸੀ ਪਿਛਲੇ ਐਤਵਾਰ, ਤਾਂ ਉਹ ਦੋ ਗਿੱਠ ਵੱਧ ਗਿਆ, ਹੁਣ ਆਪਾਂ ਨੇ ਉਰੋਂ ਵੱਢਿਆ। ਫੇਰ ਇਹਦੀਆਂ ਸਾਈਡਾਂ ਤੋਂ ਬਰਾਂਚਾਂ ਟਾਹਣੀਆਂ ਨਿਕਲਦੀਆਂ ਨੇ ਤੇ ਇੱਕ ਬੂਟੇ ਤੋਂ ਆਪਾਂ ਕਈ ਗੁੱਟੀਆਂ ਇਹਦੀਆਂ ਤਾਂ ਬਾਥੂ ਦੀਆਂ ਪ੍ਰਾਪਤ ਕਰ ਸਕਦੇ ਹਾਂ। ਤੇ ਇਹਦਾ ਕੋਈ ਸਾਂਭ ਸੰਭਾਲ ਦੀ ਲੋੜ ਨਹੀਂ। ਹੁਣ ਤੁਸੀਂ ਥੱਲੇ ਦੇਖੋਗੇ ਤਾਂ ਨਦੀਨ ਨੇ, ਕੋਈ ਗੜਾਈ ਨਹੀਂ, ਕੋਈ ਸਪਰੇਅ ਨਹੀਂ, ਕੁਛ ਨਹੀਂ। ਜੇ ਕੀੜੇ ਲੱਗ ਗਏ ਤਾਂ ਹੇਠਾਂ ਲੱਗਣੇ, ਆਪਾਂ ਟੂਸੇ ਵੱਢ ਕੇ ਲੈ ਜਾਣੇ ਆ, ਕਿਉਂਕਿ ਦੇਸੀ ਚੀਜ਼ਾਂ 'ਚ।